ਬਾਬੇ ਨਾਨਕ ਦੀ ਬਾਈ ਜੀ ਪੂਰੀ ਕਿਰਪਾ, ਸੁੱਕੀਆਂ ਟਾਹਣੀਆਂ ਨੂੰ ਵੀ ਬਾਈ ਫਰੂਟ ਆ ਜਾਂਦਾ। ਆਹ ਦੇਖੋ ਵੀ ਮੁੱਢ ਦੇ ਵਿੱਚ ਵੀ ਜਿਹੜਾ ਹੈਗਾ ਆਪਣਾ ਮਾਲਟਾ ਸਟਾਰਟ ਹੋਇਆ ਮੁੱਢ ਤੋਂ। ਇਸ ਤਰ੍ਹਾਂ ਬਾਈ ਜੀ ਜਿਹੜੀ ਹੈਗੀ ਆ ਰੂਟਾਵੇਟਰ ਜਿਹੜਾ ਵੱਜ ਰਿਹਾ, ਨਾਲ ਆਪਣੀ ਗੋਡੀ ਵੀ ਹੋ ਰਹੀ ਆ ਬੂਟੇ ਦੇ ਹੇਠ ਤਾਈਂ, ਜਿੰਨਾ ਵੀ ਕੋਈ ਗੰਦ ਆ, ਪੱਤਾ ਜਾਂ ਕੋਈ ਘਾਹ ਹੈ, ਸਾਰਾ ਸਾਫ਼ ਹੋ ਰਿਹਾ। ਉਹ ਬਾਈ ਜੀ ਸਿਉਂਖ ਤੋਂ ਤੁਸੀਂ ਸਰੋਂ ਦੀ ਖਲ ਪਾ ਸਕਦੇ ਹੋ, ਦੋ ਸਾਲ ਦੇ ਬੂਟੇ ਨੂੰ ਦੋ ਕਿਲੋ, ਤਿੰਨ ਸਾਲ ਦੇ ਨੂੰ ਤਿੰਨ ਕਿਲੋ। ਦੇਖੋ ਆ ਜਿੰਨਾ ਬਾਈ ਜੀ ਪੱਤਰਾ ਥੱਲੇ ਡਿੱਗਿਆ, ਪਹਿਲਾਂ ਡਿੱਗਿਆ, ਹੁਣ ਇਹਨੇ ਫਰੂਟ ਇਹਦਾ ਦੇਤਾ, ਇਦੋਂ ਬਾਅਦ ਇਹਨੇ ਫੇਰ ਡਿੱਗਣਾ। ਆ ਸਾਰੀ ਖੁਰਾਕ ਬਾਈ ਜੀ ਇਹਦੀ ਇਹਦੇ ਥੱਲੇ ਹੀ ਹੈ, ਨਾਲ ਸਾਡੇ ਇਧਰ ਬਾਗ ਨੂੰ ਵੀ ਅਸਰ ਕਰਦੀ ਆ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਆਪਾਂ ਬਾਈ ਜੀ ਆਪਣੀ ਜਿਹੜੀ ਜਾਫਾ ਵਰਾਇਟੀ ਲੱਗੀ ਵੀ ਆ ਮਾਲਟੇ ਦੀ, ਉਹ ਤੁਹਾਨੂੰ ਦਿਖਾ ਦਈਏ ਵੀ ਫਰੂਟ ਇਹਨੂੰ ਵੀ ਤਕਰੀਬਨ ਆਇਆ, ਪਰ ਜਿੰਨਾ ਪਿਛਲੇ ਸਾਲ ਆਇਆ ਸੀ ਓਨਾ ਨਹੀਂ ਆਇਆ, ਕਿਉਂਕਿ ਐਤਕੀ ਜਿਹੜਾ ਟੈਂਪਰੇਚਰ ਥੋੜਾ ਜਿਹਾ ਵੱਧ ਪੈ ਗਿਆ ਫੁੱਲਾਂ ਤੇ। ਪਰ ਫੇਰ ਵੀ ਸਾਡੀ ਜਿਹੜੀ ਜ਼ਮੀਨ ਬਹੁਤ ਠੰਡੀ ਆ ਤੇ ਇਹਦੇ ਵਿੱਚ ਜਿੰਨਾ ਆਪਾਂ ਤੁਹਾਨੂੰ ਪਹਿਲਾਂ ਵੀਡੀਓ ਪਾਈ ਸੀ ਵੀ ਜਿੰਨਾ ਥੱਲੇ ਘਾਹ ਹੋਊਗਾ ਉਦੋਂ ਫੁੱਲਾਂ ਵਾਲੇ ਟਾਈਮ ਜਾਂ ਗਟੋਲੀ ਵਾਲੇ ਟਾਈਮ, ਓਨਾ ਹੀ ਆਪਣਾ ਫਾਇਦਾ ਹੋ ਜੂ। ਤੇ ਉਹ ਘਾਹ ਬਾਈ ਜੀ ਅੱਜ ਆਪਾਂ ਆਏ ਆ, ਰੋਟਾਵੇਟਰ ਚੱਲ ਰਿਹਾ, ਇਹਨੂੰ ਸਾਰੇ ਨੂੰ ਹੁਣ ਹਰੀ ਖਾਦ ਬਣਾਵਾਂਗੇ, ਵਿੱਚ ਦੱਬਾਂਗੇ ਸਾਰੇ ਨੂੰ, ਤੇ ਨਾਲੇ ਬਾਗ ਦੀ ਬਾਈ ਸਫਾਈ ਹੋ ਜੂਗੀ ਤੇ ਨਾਲੇ ਰੇਹ ਪੈ ਜੂਗੀ, ਤੇ ਨਾਲੇ ਬਾਈ ਜੀ ਜਿਹੜਾ ਹੁਣ ਅਗਲਾ ਸਿਸਟਮ ਆ ਇਹਦੇ ਤੇ ਆਪਾਂ ਸਪਰੇਆਂ ਵਗੈਰਾ ਜਿਹੜੀ ਲਾਉਣੀ ਆ ਉਹ ਸੌਖਾ ਹੋ ਜੂਗਾ ਲਾਉਣਾ। ਰੋਟਾਵੇਟਰ ਆਪਣਾ ਬਾਈ ਜੀ ਚੱਲੀ ਜਾਂਦਾ, ਤੁਹਾਨੂੰ ਮਿੱਟੀ ਦਿਖਾ ਦਈਏ ਵੀ ਆਪਾਂ ਹਰ ਸਾਲ ਦੀ ਤਰ੍ਹਾਂ ਜਿਹੜਾ ਰੋਟਾਵੇਟਰ ਘਾਹ ਜੋ ਵੀ ਆਪਾਂ ਹੋਰ ਖਾਦ ਵਗੈਰਾ ਪਾਉਨੇ ਆ। ਆ ਮਿੱਟੀ ਬਾਈ ਜੀ ਜਮਾਂ ਖੋਆ ਬਣ ਗਈ, ਇਹ ਗਡੋਆ ਬਹੁਤ ਪੈਦਾ ਹੋ ਗਿਆ ਇੱਥੇ, ਕਿਉਂਕਿ ਇਹਦੇ 'ਚ ਆਪਾਂ ਕੋਈ ਅੰਗਰੇਜ਼ੀ ਰੇਹ ਨਹੀਂ ਪਾਉਂਦੇ ਜਾਂ ਕੋਈ ਹੋਰ ਕੈਮੀਕਲ ਨਹੀਂ ਪਾਉਂਦੇ, ਸਿਰਫ ਇਹਦੇ 'ਚ ਜਿਹੜੀ ਦੇਸੀ ਰੂੜੀ ਆ ਉਹ ਪੈਂਦੀ ਆ। ਤੇ ਜਦੋਂ ਬਾਈ ਜੀ ਫਰੂਟ ਆਉਣਾ ਹੋਵੇ, ਬਾਬੇ ਨਾਨਕ ਦੀ ਬਾਈ ਜੀ ਪੂਰੀ ਕਿਰਪਾ, ਸੁੱਕੀਆਂ ਟਾਹਣੀਆਂ ਨੂੰ ਵੀ ਬਾਈ ਫਰੂਟ ਆ ਜਾਂਦਾ। ਆਹ ਦੇਖੋ ਵੀ ਮੁੱਢ ਦੇ ਵਿੱਚ ਵੀ ਜਿਹੜਾ ਹੈਗਾ ਆਪਣਾ ਮਾਲਟਾ ਸਟਾਰਟ ਹੋਇਆ ਮੁੱਢ ਤੋਂ, ਵੀ ਫਰੂਟ ਜਿਹੜਾ ਆਉਣਾ ਟੈਂਪਰੇਚਰ ਨਾਲ ਜਿਹੜਾ ਡਿੱਗ ਪਿਆ, ਫੇਰ ਵੀ ਆਪਣੀ ਜਿੰਨੀ ਵੀ ਮਿਹਨਤ ਸੀ, ਕੋਸ਼ਿਸ਼ ਸੀ, ਜਾਰੀ ਸੀਗਾ। ਫਰੂਟ ਮੁੱਢ ਤੋਂ ਵੇਖ ਲਓ ਵੀ ਜਮਾਂ ਸਟਾਰਟਿੰਗ ਦੇ ਮੁੱਢ ਚੋਂ ਟਾਹਣੀ ਜਿਹੜੀ ਆਪਾਂ ਕਟਿੰਗ ਉਦੋਂ ਕਰੀਦੀ ਆ, ਉੱਥੋਂ ਸ਼ੁਰੂ ਹੋ ਗਿਆ ਸੀ ਲੱਗਣਾ, ਤੇ ਬੂਟਾ ਵੀ ਪੂਰਾ ਮੱਲਿਆ ਹੋਇਆ ਸੀਗਾ। ਫਰੂਟ ਆਇਆ ਵੀ ਹੈਗਾ, ਪਰ ਥੋੜਾ ਜਿਹਾ ਐਤਕੀ ਟੈਂਪਰੇਚਰ ਹਾਈ ਦੇ ਕਾਰਨ ਬਰੀਕ ਆ। ਆਪਾਂ ਇਹਨੂੰ ਹੁਣ ਤੇਰਾਂ ਜ਼ੀਰੋ ਪੰਤਾਲੀ ਜਾਂ ਆਪਾਂ ਲਾਵਾਂਗੇ, ਵਿੱਚ ਬੋਰਨ ਪਾਵਾਂਗੇ, ਇਹਨਾਂ ਨੂੰ ਸਪਰੇਆਂ ਦੋ ਕੁ ਲਾਵਾਂਗੇ ਕਿ ਵੀ ਫਲ ਜਿਹੜਾ ਆਪਣਾ ਮੋਟਾ ਹੋ ਜੇ। ਤੇ ਇਸ ਤਰ੍ਹਾਂ ਬਾਈ ਜੀ ਜਿਹੜੀ ਹੈਗੀ ਆ ਰੋਟਾਵੇਟਰ ਜਿਹੜਾ ਵੱਜ ਰਿਹਾ, ਨਾਲ ਆਪਣੀ ਗੋਡੀ ਵੀ ਹੋ ਰਹੀ ਆ ਬੂਟੇ ਦੇ ਹੇਠ ਤਾਈਂ, ਜਿੰਨਾ ਵੀ ਕੋਈ ਗੰਦ ਆ, ਪੱਤਾ ਜਾਂ ਕੋਈ ਘਾਹ ਹੈ, ਸਾਰਾ ਸਾਫ਼ ਹੋ ਰਿਹਾ।
ਇਹਦੀਆਂ ਲਗਾਤਾਰ ਤੁਹਾਨੂੰ ਆਪਾਂ ਬਾਈ ਜੀ ਪਿਛਲੇ ਸਾਲ ਵੀ ਵੀਡੀਓ ਪਾਈਆਂ ਸੀ, ਮਾਰਕੀਟ ਕਿਵੇਂ ਕੀਤੀ ਆ ਉਹ ਵੀ ਸਾਰੀਆਂ ਆਪਾਂ ਤੁਹਾਨੂੰ ਵੀਡੀਓ ਪਾਉਂਦੇ ਰਵਾਂਗੇ, ਦਿਖਾਉਂਦੇ ਰਵਾਂਗੇ। ਇਹਦਾ ਸਾਈਜ਼ ਵੀ ਦਿਖਾਵਾਂਗੇ, ਇਹਦਾ ਰੇਟ ਬਾਰੇ ਵੀ ਦੱਸਾਂਗੇ, ਇਹਨੂੰ ਵੇਚਿਆ ਕਿੱਥੇ, ਮਾਰਕੀਟ ਕਿੱਥੇ ਕੀਤੀ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ, ਮਾਰਕੀਟ ਪੈਕਿੰਗ ਬਾਰੇ ਵੀ ਦੱਸਾਂਗੇ, ਲੋਡਿੰਗ ਬਾਰੇ, ਲੇਬਰ ਬਾਰੇ ਸਾਰੀਆਂ ਤੁਹਾਨੂੰ ਆਪਾਂ ਦੱਸਦੇ ਰਵਾਂਗੇ। ਜਿਹੜੇ ਭਰਾ ਬਾਗ ਲਾਉਣਾ ਚਾਹੁੰਦੇ ਆ, ਕੁਛ ਕੁ ਭਰਾਵਾਂ ਦੇ ਕਮੈਂਟ ਸੀਗੇ ਬਾਈ ਤੁਸੀਂ ਵੀਡੀਓ ਪਾਉਂਦੇ, ਤੁਸੀਂ ਕਮੈਂਟ ਨਹੀਂ ਜਵਾਬ ਨਹੀਂ ਦਿੰਦੇ। ਬਾਈ ਕਮੈਂਟਾਂ ਦਾ ਕੁਛ ਕੁ ਕਮੈਂਟ ਪੜ੍ਹੇ ਜਾਂਦੇ ਆ ਕਿਉਂਕਿ ਫੋਨ ਕਾਲਾਂ ਬਹੁਤ ਜ਼ਿਆਦਾ ਆਉਂਦੀਆਂ, ਉਹੀ ਨਹੀਂ ਸੂਤ ਆਉਂਦਾ ਕੰਮ। ਤੇ ਕਮੈਂਟ ਅਸੀਂ ਜਵਾਬ ਦੇ ਦਿੰਨੇ ਆ, ਪਰ ਥੋੜ੍ਹਾ ਜਿਹਾ ਸਾਡੇ ਤੋਂ ਲੇਟ ਦਿੱਤਾ ਜਾਂਦਾ ਜਵਾਬ। ਜਿਵੇਂ ਜਿਵੇਂ ਕੋਈ ਦਸ ਮਿੰਟ ਸਾਨੂੰ ਮਿਲਦੇ ਆ, ਅਸੀਂ ਲੋਕਾਂ ਨੂੰ ਵਾਪਸੀ ਕਮੈਂਟ ਕਰਦੇ ਆ। ਪਰ ਕੁਛ ਕੁ ਭਰਾ ਦੇ ਸੀਗੇ ਵੀ ਤੁਸੀਂ ਬੂਟਿਆਂ ਨੂੰ ਕੀ ਪਾਉਂਦੇ ਆ, ਵੀ ਜਿਹੜੀ ਸਿਉਂਖ ਤੋਂ ਕਿਵੇਂ ਬਚਾਉਂਦੇ ਆ। ਉਹ ਬਾਈ ਜੀ ਸਿਉਂਖ ਤੋਂ ਤੁਸੀਂ ਸਰ੍ਹੋਂ ਦੀ ਖਲ ਪਾ ਸਕਦੇ ਹੋ, ਦੋ ਸਾਲ ਦੇ ਬੂਟੇ ਨੂੰ ਦੋ ਕਿੱਲੋ, ਤਿੰਨ ਸਾਲ ਦੇ ਨੂੰ ਤਿੰਨ ਕਿੱਲੋ, ਜਿੰਨੀ ਉਮਰ ਦਾ ਬੂਟਾ, ਪਰ ਮੁੱਢ ਨਾਲੋਂ ਤੁਸੀਂ ਫੁੱਟ ਡੇਢ ਫੁੱਟ ਪਾਸੇ ਪਾਉਣੀ ਆ। ਗੁੱਡ ਕੇ ਉਹਨੂੰ ਸਵਾਰ ਕੇ ਗੋਲ ਗੁੱਤੀ ਜੀ ਬਣਾ ਕੇ ਪਾਣੀ ਨਾਲ ਭਰ ਦਿਓ, ਸਿਉਂਖ ਤੁਹਾਡੀ ਬਾਈ ਜੀ ਖਤਮ ਹੋ ਜੂਗੀ। ਤੀ ਮੰਨ ਕੇ ਚੱਲੋ ਵੀ ਮਹੀਨੇ ਡੇਢ ਮਹੀਨੇ ਬਾਅਦ ਰਿਪੀਟ ਕਰਦੇ ਰਹੋ, ਇਹ ਨਹੀਂ ਵੀ ਇੱਕ ਵਾਰੀ ਪਾਤੀ ਤੇ ਮੁੜ ਕੇ ਉਹਦੇ ਵੱਲ ਧਿਆਨ ਹੀ ਨਹੀਂ ਦੇਣਾ। ਕਲੋਰੋ ਵੀ ਪਾ ਸਕਦੇ ਹੋ ਤੁਸੀਂ, ਸਰ੍ਹੋਂ ਦੀ ਖਲ ਵੀ ਪਾ ਸਕਦੇ ਹੋ, ਸਿਉਂਖ ਤੁਹਾਡੀ ਨਹੀਂ ਆਊਗੀ। ਤੇ ਇਸ ਤਰ੍ਹਾਂ ਬਾਈ ਜੀ ਬੂਟਿਆਂ ਦਾ ਬਚਾਅ ਹੈ। ਇੰਨੇ ਵਾਹਣ ਨੂੰ ਅਸੀਂ ਕਲੋਰੋ ਆ ਜਿਹੜੀ ਪਾਣੀ ਦੇ ਵਿੱਚ ਛੱਡੀ ਦੀ ਆ ਉਦੋਂ ਮੌਕੇ ਤੇ, ਜਦੋਂ ਇਹਨੂੰ ਬਾਗ ਨੂੰ ਪਾਣੀ ਲਾਈਦਾ ਡਰੰਮੀ ਨਾਲ, ਉਦੋਂ ਛੱਡ ਦੇਈਦੀ ਆ। ਤੇ ਤਕਰੀਬਨ ਸਾਡੇ ਬਾਗ ਨੂੰ ਨਹੀਂ ਦਿੱਕਤ ਆਉਂਦੀ, ਇਹ ਦਿੱਕਤ ਆਉਂਦੀ ਆ ਜਿੱਥੇ ਰੇਤਲੇ ਵਾਹਣ ਆ, ਜਿੱਥੇ ਜ਼ਮੀਨ ਨਰਮ ਆ, ਉੱਥੇ ਸਿਉਂਖ ਆ ਜਿਹੜੀ ਉਹ ਹਮਲਾ ਕਰਦੀ ਆ। ਉੱਥੇ ਤਿੰਨ ਡੇਢ ਮਹੀਨੇ ਦੋ ਮਹੀਨਿਆਂ ਤੋਂ ਰਿਪੀਟ ਕਰਿਆ ਕਰੋ, ਕਲੋਰੋ ਰਿਪੀਟ ਕਰ ਲਓ ਜਾਂ ਤੁਸੀਂ ਸਰ੍ਹੋਂ ਦੀ ਖਲ ਰਿਪੀਟ ਕਰ ਲਓ, ਦੇਸੀ ਨੁਕਤਾ। ਇਸ ਤਰ੍ਹਾਂ ਬਾਈ ਜੀ ਨੀਲਾ ਥੋਥਾ ਕਲੀ ਆ ਜਿਹੜੀ ਉਹ ਉਹ ਵੀ ਆਪਾਂ ਮੁੱਢਾਂ ਨੂੰ ਮਾਰੋ ਤੇ ਜਦੋਂ ਪਾਣੀ ਨਾਲ ਆਟੋਮੈਟਿਕ ਉਹ ਵੀ ਥੱਲੇ ਜਾਂਦੀ ਆ ਤਾਂ ਸਿਉਂਖ ਤੇ ਉਹ ਵੀ ਕਰਦੀ ਆ ਅਸਰ, ਉਹਨੂੰ ਰੋਕਦੀ ਆ। ਤੇ ਬਾਈ ਜੀ ਲਗਾਤਾਰ ਸਾਡਾ ਕੰਮ ਜਿਹੜਾ ਹੈਗਾ ਜਾਰੀ ਆ, ਗਾਂਹ ਜਿਹੜੀ ਤਿਆਰੀ ਆ ਉਹ ਵੀ ਅਸੀਂ ਗੋਭੀ ਦੀ ਵੀ ਕਰਨੀ ਆ। ਤੇ ਸਾਰੇ ਕੰਮ ਆ ਜਿਹੜੇ ਬਾਈ ਉਹ ਅਸੀਂ ਦੱਸੀ ਜਾਂਦੇ ਰਹਿੰਦੇ ਆ ਵੀ ਅੱਜ ਐਂ ਕਰਨਾ ਤੇ ਅੱਜ ਐਂ ਕਰਨਾ। ਕੁਛ ਕੁ ਕੰਮ ਆ ਜਿਹੜੇ ਉਹ ਨਹੀਂ ਵੀ ਦਿਖਾਏ ਜਾਂਦੇ, ਅਸੀਂ ਬੀਜੀ ਇੰਨੇ ਹੁੰਨੇ ਆ ਵੀ ਉਹਦੀ ਵੀਡੀਓ ਨਹੀਂ ਬਣਦੀ। ਤੇ ਇਸੇ ਤਰ੍ਹਾਂ ਬਾਈ ਜੀ ਜਿੰਨਾ ਵੀ ਇਹ ਗੰਦ ਪਹਿਲਾਂ ਆਪਣਾ ਜਾਮਣਾ ਨੂੰ ਕਹਿੰਦੇ ਸੀ, ਕਈ ਭਰਾਵਾਂ ਦੇ ਫੋਨ ਸੀਗੇ ਵੀ ਤੁਸੀਂ ਜਾਮਣਾ ਨੂੰ ਡੀ ਏ ਪੀ ਪਾਉਨੇ ਆ, ਯੂਰੀਆ ਪਾਉਨੇ ਆ। ਨਹੀਂ ਬਾਈ ਜੀ ਕੁਛ ਨਹੀਂ ਪਾਉਂਦੇ ਅਸੀਂ ਜਾਮਣਾ ਨੂੰ। ਆਹ ਤੁਸੀਂ ਵੇਖ ਲਓ ਵੀ ਜਾਮਣ ਆਪਦੀ ਖੁਦ ਖੁਰਾਕ ਤਿਆਰ ਕਰਦੀ ਆ। ਆਹ ਵੇਖੋ, ਆਹ ਜਿੰਨਾ ਬਾਈ ਜੀ ਪੱਤਰਾ ਥੱਲੇ ਡਿੱਗਿਆ, ਪਹਿਲਾਂ ਡਿੱਗਿਆ, ਹੁਣ ਇਹਨੇ ਫਰੂਟ ਇਹਦਾ ਦੇਤਾ, ਇਦੋਂ ਬਾਅਦ ਇਹਨੇ ਫੇਰ ਡਿੱਗਣਾ। ਆਹ ਸਾਰੀ ਖੁਰਾਕ ਬਾਈ ਜੀ ਇਹਦੀ ਇਹਦੇ ਥੱਲੇ ਹੀ ਹੈ, ਨਾਲ ਸਾਡੇ ਇੱਧਰ ਬਾਗ ਨੂੰ ਵੀ ਅਸਰ ਕਰਦੀ ਆ। ਇਹ ਸਾਰਾ ਪਤਰਾਲਖਾਨਾ ਜਦੋਂ ਰੋਟਾਵੇਟਰ ਇਹਦੇ ਉੱਤੋਂ ਦੀ ਲੰਘ ਗਿਆ ਥੱਲੇ ਦੱਬਿਆ ਜਾਣਾ। ਤੇ ਇਹਨੂੰ ਕੋਈ ਡੀ ਏ ਪੀ ਨਹੀਂ, ਕੋਈ ਯੂਰੀਆ ਨਹੀਂ, ਸਿਰਫ ਇਹਨੂੰ ਇੱਕ ਦੋ ਸਪਰੇਆਂ ਜਿਹੜੀਆਂ ਉਦੋਂ ਲੱਗਦੀਆਂ, ਉਹ ਵੀ ਠੇਕੇਦਾਰ ਲਾਉਂਦਾ। ਤੇ ਆਪਣੇ ਕੰਮ ਹੈਗਾ ਇਕੱਲਾ ਟੱਕ ਲਾਉਣਾ, ਤੇ ਬਸ ਟੱਕ ਲਾਈਦੇ ਆ। ਤੇ ਇਸ ਤਰ੍ਹਾਂ ਬਾਈ ਜੀ ਸਾਰੀ ਜਿਹੜੀ ਸਾਂਭ ਸੰਭਾਲ ਆ ਸਾਡੀ ਹੁੰਦੀ ਆ।
ਬਣੇ ਰਹੋ ਜੇ ਬਾਈ ਜੀ ਸਾਡੇ ਪੇਜ ਨਾਲ ਤੇ YouTube channel ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।